V L Es ਨੂੰ। ਸੋ ਮੈਂ ਤੁਹਾਨੂੰ ਜਿਹੜੀ ਰਜਿਸਟ੍ਰੇਸ਼ਨ ਹੋ ਰਹੀ ਹੈ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਬਾਰੇ ਦੱਸਣ ਲੱਗਾ ਵੀ ਉਹ ਕਿੱਦਾਂ ਰਜਿਸਟ੍ਰੇਸ਼ਨ ਹੋਣੀ ਹੈ। ਤੇ ਸ਼ਾਰਟ ਵੀਡੀਓ ਹੈ, ਬਾਕੀ ਟ੍ਰੇਨਿੰਗਸ ਤੁਸੀਂ ਲੈ ਹੀ ਰਹੇ ਹੋ, ਸਾਰਾ ਕੁਝ ਉਹਦੇ 'ਚ ਪਤਾ ਲੱਗ ਰਿਹਾ। ਸੋ ਜੇ ਕਿਸੇ ਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਡੀਐਮ ਨਾਲ ਗੱਲ ਕਰਕੇ ਅਲੱਗ ਤੋਂ ਵੀ ਟ੍ਰੇਨਿੰਗ ਲੈ ਸਕਦਾਗਾ। ਸੋ ਪਹਿਲਾਂ ਤਾਂ ਇਸ ਪੋਰਟਲ ਨੂੰ ਯੂਜ਼ ਕਰਨ ਲਈ ਤੁਹਾਨੂੰ ਯੂਐਮਪੀ ਦੇ ਉੱਪਰ ਰਜਿਸਟਰਡ ਹੋਣਾ ਪਏਗਾ। ਯੂਐਮਪੀ ਪੋਰਟਲ ਦੇ ਉੱਪਰ ਰਜਿਸਟਰਡ ਹੋਣ ਤੋਂ ਬਾਅਦ ਤੁਸੀਂ ਇੱਥੇ ਲੌਗਇਨ ਕਰਨ ਲਈ ਐਲੀਜੀਬਲ ਹੋ ਪਾਓਗੇ। ਸੋ ਇੱਥੇ ਤੁਸੀਂ ਆਪਣਾ ਜਿਹੜਾ ਹੈਗਾ ਯੂਜ਼ਰ ਨੇਮ ਔਰ ਮੋਬਾਈਲ ਨੰਬਰ ਨਾਲ ਲੌਗਇਨ ਕਰੋਗੇ। ਅਥੈਂਟੀਕੇਸ਼ਨ ਹੋਣ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਅੱਗੇ ਆਪਣਾ ਆਹ ਸਕਰੀਨ ਆ ਜਾਏਗੀ। ਸੋ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਚੀਜ਼ਾਂ ਕੀਆਂ, ਬੈਨੀਫੀਸ਼ਰੀ ਪਰਿਵਾਰ ਸਮੇਤ ਜਿਹੜਾ ਹੈਗਾ ਰਜਿਸਟ੍ਰੇਸ਼ਨ ਕਰਵਾਊਗਾ ਇੱਕ, ਔਰ ਦੂਸਰਾ ਜਿਹੜਾ ਕੋਈ ਬੈਨੀਫੀਸ਼ਰੀ ਆਉਂਦਾਗਾ ਪਹਿਲਾਂ ਉਹਦੀ ਆਪਾਂ ਡਿਟੇਲ ਪਾ ਕੇ ਚੈੱਕ ਕਰਾਂਗੇ ਕਿ ਉਹ ਪਹਿਲਾਂ ਤੋਂ ਰਜਿਸਟਰਡ ਤਾਂ ਨਹੀਂ ਹੈਗਾ। ਸੋ ਦੋ ਤਰ੍ਹਾਂ ਦੇ ਇਹਦੇ 'ਚ ਕੰਮ ਹੋਣਗੇ। ਸੋ ਇਹਦੇ ਵਿੱਚ ਪਹਿਲਾਂ ਆਪਾਂ ਜਿਵੇਂ ਸਪੋਜ਼ ਕਰੋ ਕਿਸੇ ਨੂੰ ਸਰਚ ਕੀਤਾ ਆਧਾਰ ਨੰਬਰ ਨਾਲ, ਇਹਦੇ 'ਚ ਆਪਾਂ ਮੁੱਖ ਮੰਤਰੀ ਸਿਹਤ ਯੋਜਨਾ ਵਾਲੀ ਟੈਬ ਸਿਲੈਕਟ ਕਰਾਂਗੇ, ਸਟੇਟ ਪੰਜਾਬ ਕਰਾਂਗੇ, ਔਰ ਸਿਲੈਕਟ ਕਰਨ ਤੋਂ ਬਾਅਦ ਜਦੋਂ ਆਪਾਂ ਇਹਦੇ ਵਿੱਚ ਆਧਾਰ ਨੰਬਰ ਨਾਲ ਸਰਚ ਕਰਾਂਗੇ, ਜੇ ਕੋਈ ਵੀ ਡਿਟੇਲ ਨਹੀਂ ਆਉਂਦੀ, ਸੋ ਡਿਟੇਲ ਨਹੀਂ ਆਉਂਦੀ ਇਹਦਾ ਮਤਲਬ ਉਹ ਬੰਦਾ ਪਹਿਲਾਂ ਕਿਸੇ ਵੀ ਤਰ੍ਹਾਂ ਇੱਥੇ ਸਕੀਮ ਦੇ ਵਿੱਚ ਐਨਰੋਲ ਨਹੀਂ ਹੈਗਾ। ਸੋ ਨਾ ਐਨਰੋਲ ਕਰ ਹੋਣ ਕਰਕੇ ਫਿਰ ਆਪਾਂ ਨਿਊ ਐਨਰੋਲਮੈਂਟ ਦੇ ਉੱਪਰ ਜਿਹੜਾ ਹੈਗਾ ਜਾਵਾਂਗੇ। ਨਿਊ ਐਨਰੋਲਮੈਂਟ ਦੇ ਉੱਪਰ ਜਾ ਕੇ ਜਿਹੜਾ ਹੈਗਾ ਆਪਾਂ ਉਹਦੀ ਰਜਿਸਟ੍ਰੇਸ਼ਨ ਸਟਾਰਟ ਕਰਾਂਗੇ। ਸੋ ਪੰਜਾਬ ਸਿਲੈਕਟ ਕਰਾਂਗੇ, ਸਕੀਮ ਐਮਐਮਐਸਵਾਈ ਸਿਲੈਕਟ ਕਰਾਂਗੇ, ਪ੍ਰੋਸੀਡ ਕਰਾਂਗੇ। ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਉਹਦੀ ਜ਼ਰੂਰੀ ਜਾਣਕਾਰੀ ਹੈ ਜਿਹੜੀ ਉਹ ਪਾਵਾਂਗੇ। ਜ਼ਰੂਰੀ ਜਾਣਕਾਰੀ ਜਿਵੇਂ ਕਿ ਆ ਮੈਂਡੇਟ ਦੇ ਸਟਾਰ ਲੱਗੇ ਹੋਏ ਆ, ਉਹ ਸਾਰੇ ਪਾਉਣੇ ਪੈਣਗੇ। ਪਾਉਣ ਤੋਂ ਬਾਅਦ ਜਿਹੜਾ ਹੈਗਾ ਸੈਲਫ ਡੈਕਲੇਰੇਸ਼ਨ ਹੈ, ਜਿਵੇਂ ਪਰਿਵਾਰ ਦਾ ਮੁਖੀ ਆ, ਉਹਦੇ ਘਰ 'ਚ ਤਿੰਨ ਜਾਣੇ ਆ ਜਾਂ ਚਾਰ ਆ, ਉਹ ਇਸ ਫਾਰਮ ਦੇ ਵਿੱਚ ਡਿਟੇਲ ਭਰ ਕੇ ਸਾਈਨ ਕਰਕੇ ਦੇਗਾ। ਸੋ ਉਹ ਤੁਸੀਂ ਫਾਰਮ ਵੀ ਤੁਹਾਨੂੰ ਅੱਗੇ ਦਿਖਾਉਣੇ ਆ। ਇਹਦੇ 'ਚ ਪਹਿਲਾਂ ਪਰਿਵਾਰ ਦੇ ਮੁਖੀ ਦੀ ਡਿਟੇਲ ਆ ਜਾਊਗੀ। ਉਹਦਾ ਸਾਰੀ ਡਿਟੇਲ ਭਰਨ ਤੋਂ ਬਾਅਦ ਜਿਹੜਾ ਹੈਗਾ ਸੈਲਫ ਡੈਕਲੇਰੇਸ਼ਨ ਲੈ ਕੇ, ਉਹਦਾ ਆਹ ਸੈਲਫ ਡੈਕਲੇਰੇਸ਼ਨ ਫਾਰਮ ਹੈ, ਉਹ 'ਚ ਸਾਰੇ ਪਰਿਵਾਰ ਦੀ ਡਿਟੇਲ ਭਰਨ ਤੋਂ ਬਾਅਦ ਉਹ ਸਾਈਨ ਕਰੇਗਾ, ਜਿਹੜੀ ਕਿ ਤੁਸੀਂ ਸਕਰੀਨ ਦੇ ਉੱਪਰ ਫਿਰ ਉਹਨੂੰ ਅਪਲੋਡ ਕਰੋਗੇ। ਵਿਊ ਅਟੈਚਮੈਂਟ ਦੇ ਵਿੱਚ ਅਟੈਚਮੈਂਟ ਦੇਖ ਸਕਦੇ ਹੋ। ਸੋ ਇਹਦੇ ਵਿੱਚ ਉਹਨੂੰ ਆ ਉਹਦੀ ਡਿਟੇਲ ਆ ਗਈ ਰਜਿਸਟ੍ਰੇਸ਼ਨ ਦੀ। ਡਿਟੇਲ ਆਉਣ ਤੋਂ ਬਾਅਦ ਤੁਸੀਂ ਉਹਦੀ ਈ ਕੇ ਵਾਈ ਸੀ ਕਰੋਗੇ ਆਧਾਰ ਨਾਲ, ਫਿੰਗਰਪ੍ਰਿੰਟ ਨਾਲ ਜਾਂ ਮਤਲਬ ਆਪਣੇ ਆਇਰਿਸ ਸਕੈਨਰ ਨਾਲ, ਤਿੰਨ ਤਰ੍ਹਾਂ ਨਾਲ ਆਥੈਂਟੀਕੇਸ਼ਨ ਕਰ ਸਕਦੇ ਹੋ। ਸੋ ਉਹ ਕਰਨ ਤੋਂ ਬਾਅਦ ਇਹਦੀ ਕੰਸੈਂਟ ਜਿਹੜੀ ਹੈਗੀ ਆ ਤੁਸੀਂ ਲੈ ਕੇ ਔਰ ਇਹਦੀ ਫੋਟੋ ਹੋਏਗੀ ਆਪਣੇ, ਸੌਰੀ, ਇਹ ਉਸ ਤੋਂ ਬਾਅਦ ਇਹਦਾ ਬੈਨੀਫੀਸ਼ਰੀ ਦੇ ਆਧਾਰ ਬੇਸਡ O T P ਆਏਗਾ, ਉਹ ਪਾਉਣਾ ਹੋਏਗਾ ਔਰ ਮੋਬਾਈਲ O T P operator ਦਾ ਪਏਗਾ। ਪੈਣ ਤੋਂ ਬਾਅਦ ਜਿਹੜਾ ਹੈਗਾ ਉਹ ਤੁਸੀਂ ਇੱਥੇ ਜਿਹੜੀ ਉਹਦੀ ਫੋਟੋ ਫੈਮਿਲੀ ਹੈਡ ਦੀ ਹੋਣ ਤੋਂ ਬਾਅਦ ਉਹ ਰਜਿਸਟਰਡ ਜਿਹੜਾ ਹੈਗਾ ਸਕਸੈਸਫੁਲੀ ਹੋ ਜਾਏਗਾ। ਇਹ ਤੋਂ ਬਾਅਦ ਜਿੰਨੇ ਵੀ ਫਾਰਮ ਦੇ ਵਿੱਚ ਤਿੰਨ ਮੈਂਬਰਾਂ ਦੇ ਉਹਨਾਂ ਨੇ ਡਿਟੇਲ ਭਰੇ ਆ, ਉਹ ਸਭ ਦੀ ਵਾਰੀ-ਵਾਰੀ ਐਡ ਮੈਂਬਰ ਦੇ ਵਿੱਚ ਸੇਮ ਪ੍ਰੋਸੀਜਰ ਦੁਬਾਰਾ ਤੋਂ ਕਰਨਾ ਹੈਗਾ। ਹਰੇਕ ਦੀ ਈ ਕੇ ਵਾਈ ਸੀ ਹੋਊਗੀ ਔਰ ਉਹਦੇ ਨਾਲ ਸਾਰੇ ਪਰਿਵਾਰ ਦੇ ਮੈਂਬਰ ਵਨ ਬਾਈ ਵਨ ਜਿਹੜੇ ਹੈਗੇ ਐਡ ਹੋ ਜਾਣਗੇ। ਸੋ ਐਡ ਹੋਣ ਤੋਂ ਬਾਅਦ ਔਰ ਉਹਦੇ ਵਿੱਚ ਇੱਕ ਚੀਜ਼ ਆ, ਅਠਾਰਾਂ ਸਾਲ ਤੋਂ ਉੱਪਰ ਵਾਲੇ ਲਈ ਆਧਾਰ ਕਾਰਡ ਤੇ ਵੋਟਰ ਕਾਰਡ ਜ਼ਰੂਰੀ ਹੈ। ਜੇ ਕੋਈ ਅਠਾਰਾਂ ਸਾਲ ਤੋਂ ਨੀਚੇ ਦਾ ਬੱਚਾ ਹੈ ਤਾਂ ਉਹਦੇ ਲਈ ਬਰਥ ਸਰਟੀਫਿਕੇਟ ਲਾਜ਼ਮੀ ਹੈ। ਸੋ ਬਰਥ ਸਰਟੀਫਿਕੇਟ ਔਰ ਆਧਾਰ ਔਰ ਵੋਟਰ ਕਾਰਡ ਦੀ ਡਿਟੇਲ ਦੇ ਅਕੋਰਡਿੰਗ ਹੀ ਤੁਸੀਂ ਇਹ ਜਿਹੜਾ ਪੋਰਟਲ ਦੇ ਉੱਪਰ ਡਿਟੇਲ ਮੈਂਸ਼ਨ ਕਰਨੀ ਹੈ, ਕੁਝ ਚੀਜ਼ ਆਪਣੇ ਵੱਲੋਂ ਇਹਦੇ ਵਿੱਚ ਨਹੀਂ ਲਿਖਣੀ ਹੈਗੀ। ਸੋ ਉਸ ਤੋਂ ਬਾਅਦ ਇਹ ਸਾਰੀ ਡਿਟੇਲ ਇੱਥੇ ਤੁਹਾਡੇ ਕੋਲ ਸ਼ੋ ਹੋਏਗੀ, ਵਿਊ ਅਟੈਚਮੈਂਟ ਸ਼ੋ ਹੋਏਗੀ ਔਰ ਸ਼ੋ ਹੋਣ ਤੋਂ ਬਾਅਦ ਇੱਥੇ ਸਕਸੈਸਫੁਲੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਉਹ ਤੁਹਾਨੂੰ ਸ਼ੋ ਕਰੇਗੀ। ਇਹਦਾ ਮਤਲਬ ਉਹ ਪਰਿਵਾਰ ਦਾ ਸਾਰਾ ਜਿਹੜਾ ਹੈਗਾ ਰਜਿਸਟਰਡ ਹੋ ਚੁੱਕਾ ਗਾ। ਸੋ ਇਹ ਨਿਊ ਰਜਿਸਟ੍ਰੇਸ਼ਨ ਪੂਰੇ ਪਰਿਵਾਰ ਦੀ ਹੈ। ਹੁਣ ਗੱਲ ਆ ਗਈ ਵੀ ਇੱਕ ਕੋਈ ਬਜ਼ੁਰਗ ਪਹਿਲਾਂ ਤੋਂ ਉਹਦਾ ਕਾਰਡ ਬਣਿਆ ਹੋਇਆ, ਉਹਦੇ ਤਿੰਨ ਬੱਚੇ ਆ ਜਿਨ੍ਹਾਂ ਨੂੰ ਆਪਾਂ ਪਰਿਵਾਰ 'ਚ ਐਡ ਕਰਨਾਗਾ। ਸੋ ਪਹਿਲਾਂ ਉਹ ਬਜ਼ੁਰਗ ਨੂੰ ਆਪਾਂ ਚੈੱਕ ਕਰਾਂਗੇ, ਆਧਾਰ ਨੰਬਰ ਪਾ ਕੇ ਸਰਚ ਦੇ ਵਿੱਚ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ, ਉਹਦੀ ਡਿਟੇਲ ਆ ਜਾਏਗੀ। ਡਿਟੇਲ ਆਉਣ ਤੋਂ ਬਾਅਦ ਉਹਦੀ ਆਪਾਂ ਰੀ ਕੇ ਵਾਈ ਸੀ ਕਰਾਂਗੇ, ਸੇਮ ਉਹੀ ਪ੍ਰੋਸੀਜਰ ਹੈ। ਰੀ ਕੇ ਵਾਈ ਸੀ ਹੋਣ ਤੋਂ ਬਾਅਦ ਉਦਾਂ ਹੀ ਐਡ ਮੈਂਬਰ ਕਰਕੇ ਜਿਹੜਾ ਹੈਗਾ ਆਪਾਂ ਉਹਦੇ ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਐਡ ਕਰ ਲਿਆ ਜਾਵੇਗਾ। ਸੋ ਇਹ ਦੋ ਤਰ੍ਹਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਕਿ ਤੁਸੀਂ ਜਿਹੜੀ ਹੈਗੀ ਆ ਕਰਨੀ ਹੈ ਔਰ ਇਹਦੇ ਵਿੱਚ ਤਕਰੀਬਨ ਤੁਹਾਨੂੰ ਪੋਰਟਲ ਦੇ ਉੱਪਰ ਸਮਝ ਹੋ ਜਾਊਗੀ ਔਰ ਆਪਣੇ ਵੱਲੋਂ ਕੋਈ ਵੀ ਤੁਸੀਂ ਡਾਟਾ ਐਂਟਰ ਨਹੀਂ ਕਰਨਾ, ਡਾਟਾ ਐਜ਼ ਪਰ ਆਧਾਰ ਔਰ ਵੋਟਰ ਕਾਰਡ ਹੀ ਇਹਦੇ ਵਿੱਚ ਮੈਂਸ਼ਨ ਕਰਨਾਗਾ, ਜਿਹਦੇ ਨਾਲ ਕਿ ਬੜੀ ਪਾਰਦਰਸ਼ੀ ਔਰ ਵਧੀਆ ਤਰੀਕੇ ਨਾਲ ਆਪਾਂ ਜਿਹੜੀ ਹੈ ਰਜਿਸਟ੍ਰੇਸ਼ਨ ਨੂੰ ਢੰਗ ਨਾਲ ਵਧੀਆ ਸਮਾਪਤ ਕਰ ਸਕੀਏ। ਸੋ ਇਹਦੇ ਵਿੱਚ ਹੋਰ ਜਾਣਕਾਰੀ ਲਈ ਜੇ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ, ਇਹਦਾ ਅਸੀਂ ਡਿਟੇਲ ਜਿਹੜੀ ਪੀਡੀਐਫ ਵੀ ਸ਼ੇਅਰ ਕਰ ਰਹੇ ਹਾਂ ਹਰੇਕ ਵੀਐਲਈ ਨਾਲ ਔਰ ਅਲੱਗ ਤੋਂ ਟ੍ਰੇਨਿੰਗ ਚੱਲ ਰਹੀ ਹੈ। ਜੇ ਕਿਸੇ ਨੂੰ ਫਿਰ ਵੀ ਕੋਈ ਦਿੱਕਤ ਹੈ ਤਾਂ ਸਾਡਾ ਸੰਪਰਕ ਕਰਕੇ ਟ੍ਰੇਨਿੰਗ ਲੈ ਸਕਦਾ ਗਾ। ਧੰਨਵਾਦ।